ਤੁਸੀਂ ਗਾਉਣ ਵਾਲਿਆਂ ਨੂੰ ਵੀ ਬੁਲਾਓ, ਇਹ ਗੱਪਾਂ ਬਹੁਤ ਮਾਰਦੇ ਆ, ਬੰਦੂਕਾਂ ਚੱਕੀ ਫਿਰਦੇ ਆ, ਗੰਡਾਸੇ ਹੱਥਾਂ 'ਚ ਹੈ, ਡਰਦੇ ਨਹੀਂ, ਸਿਸਟਮ ਥਾਣੇਦਾਰ ਪੁੱਛ ਕੇ ਲੱਗਦਾ ਹੈ। ਉਹ ਮਤਲਬ ਹੁਣ ਇਹਨਾਂ ਨੂੰ ਵੀ ਆਉਣਾ ਪਤਾ ਪੈਣਾ ਹੀ ਹੈ ਨਾ, ਨਹੀਂ ਤਾਂ ਫਿਰ ਜਿਹੜੇ ਵਿਆਹ 'ਚ ਟੱਕਰਿਆ ਘੇਰ ਲਿਓ। ਆ ਵਿਆਹ ਹੈ ਗਾਂ ਗਾਂ
ਤੁਹਾਡੇ ਨਾਲ ਕੋਈ ਕਲਾਕਾਰ ਹੋਰ ਵੀ ਬਣਾਈ ਨੇ ਜਿਹਨਾਂ ਨੂੰ ਮਤਲਬ ਅਸੀਂ
ਇਹ ਸਾਰੇ ਆਉਣਗੇ।
ਨਹੀਂ, ਉਹ ਸਿਰਫ ਨਹੀਂ, ਸਾਰੇ ਕਲਾਕਾਰ।
ਆਪਣੀ ਨਹੀਂ, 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 ਮੇਰੀ ਗੱਲ ਸੁਣੋ।
ਤੁਹਾਡੇ
ਜਗਜੀਤ ਨੂੰ ਬੁਲਾਓ ਜੀ।
ਤੁਸੀਂ ਜੇ ਕਹੋਗੇ, ਮੇਰੀ ਗੱਲ
ਨਹੀਂ, ਅਸਲ 'ਚ ਇੱਕ ਤਾਂ ਬਈ ਅਸੀਂ ਰੀਚ ਕਰੀਏ, ਇੱਕ ਤੁਸੀਂ ਆਪਦੇ ਲੈਵਲ ਤੇ
ਦੇਖੋ, ਤੁਸੀਂ ਜੇ ਕਹਿ ਕੇ ਬੁਲਾਓਗੇ ਫਿਰ ਉਹਨਾਂ ਦਾ ਆਉਣਾ ਕੀ ਹੈ? ਉਹ ਆਪ ਕਿਉਂ ਨਹੀਂ ਆਊਗਾ? ਕਲਾਕਾਰ ਨੂੰ ਆਉਣਾ
ਉਹਨਾਂ ਨੂੰ ਖੁਦ ਵੀ ਸ਼ਰਮ ਆਉਣੀ ਚਾਹੀਦੀ ਹੈ, ਹਿੱਸੇ ਪੰਜਾਬ ਦੇ ਨੇ।
ਜਿੰਨਾ ਆਪਾਂ ਬੋਲਦਾ ਸ਼ਰਮ ਆਈ ਜਾਂਦੀ।
ਤੁਹਾਡੇ ਵਿਆਹ ਤੇ ਨੱਚਣਾ, ਖਾਣੇ ਲਾਉਣੇ ਆ, ਰੁਪਈਏ ਕਿੱਥੋਂ ਆਉਣੇ ਗਾਉਣ ਵਾਲੇ ਨੇ? ਇਹਦਾ ਤੂੜੀ ਵੇਚਣ ਲੱਗ ਜਾਣਗੇ ਜੇ ਤੁਸੀਂ ਹੜਤਾਲ ਕਰਤੀ। ਜੇ ਨਵੇਂ ਵਿਆਹ ਕਰਾਉਣ ਨੇ ਕਹਿਤਾ ਵੀ ਅਸੀਂ ਗਾਉਣ ਵਾਲਾ ਬੁਲਾਉਣਾ ਕੋਈ ਨਹੀਂ, ਤੁਹਾਨੂੰ ਦੇਖਿਓ ਆ ਸਾਰੀਆਂ ਡਿਫੈਂਡਰਾਂ ਬੈਂਕਾਂ ਵਾਲੇ ਚੱਕ ਲੈ ਜਾਣੀਆਂ।